ਰਸੋਈ ਪੰਜਾਬ ਦੀ ਚੈਨਲ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਔਲਿਆਂ ਦੀ ਖੱਟੀ ਮਿੱਠੀ ਚਟਨੀ। ਦੋਸਤੋ, ਇਹ ਚਟਨੀ ਇੰਨੀ ਕੁ ਜ਼ਿਆਦਾ ਸਵਾਦ ਲੱਗਦੀ ਹੈ ਤੇ ਇਹ ਬਹੁਤ ਹੀ ਜ਼ਿਆਦਾ ਹੈਲਦੀ ਵੀ ਆਪਣੀ ਸਿਹਤ ਦੇ ਲਈ, ਤਾਂ ਤੁਸੀਂ ਵੀ ਇਸ ਨੂੰ ਆਪਣੇ ਘਰੇ ਜ਼ਰੂਰ ਬਣਾਇਓ। ਤਾਂ ਦੋਸਤੋ, ਇਸ ਨੂੰ ਬਣਾਉਣ ਲਈ ਆਪਾਂ ਨੂੰ ਚਾਹੀਦੇ ਹਨ ਔਲੇ। ਦੋਸਤੋ, ਆਪਾਂ ਇੱਕ ਕਿਲੋ ਔਲੇ ਲਏ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਹੈ। ਉਸ ਤੋਂ ਬਾਅਦ ਆਪਾਂ ਨੂੰ ਸੌਂਫ ਤੇ ਮਗਜ ਚਾਹੀਦੇ ਹਨ ਅਤੇ ਫਿਰ ਆਪਾਂ ਜਿੰਨੀ ਮਾਤਰਾ ਵਿੱਚ ਔਲੇ ਲਏ ਆ, ਉਨੀ ਮਾਤਰਾ ਵਿੱਚ ਹੀ ਆਪਾਂ ਨੇ ਗੁੜ ਲੈ ਲੈਣਾ ਹੈ ਅਤੇ ਗੁੜ ਦੇ ਛੋਟੇ-ਛੋਟੇ ਪੀਸ ਕਰ ਦੇਣੇ ਹਨ। ਉਸ ਤੋਂ ਬਾਅਦ ਦੋਸਤੋ, ਆਪਾਂ ਇੱਕ ਪਤੀਲੇ ਦੇ ਵਿੱਚ ਪਾਣੀ ਨੂੰ ਗਰਮ ਕਰਾਂਗੇ ਅਤੇ ਆਪਾਂ ਔਲਿਆਂ ਨੂੰ ਭਾਫ ਤੇ ਬਣਾਵਾਂਗੇ। ਦੋਸਤੋ, ਜਿਸ ਤਰੀਕੇ ਨਾਲ ਅਸੀਂ ਔਲਿਆਂ ਨੂੰ ਭਾਫ ਤੇ ਬਣਾ ਰਹੇ ਹਾਂ, ਤੁਸੀਂ ਵੀ ਇੱਦਾਂ ਹੀ ਕਰ ਸਕਦੇ ਹੋ। ਦੋਸਤੋ, ਤੁਸੀਂ ਧਿਆਨ ਰੱਖਣਾ ਹੈ ਕਿ ਔਲਿਆਂ ਨੂੰ ਉਬਾਲਣਾ ਨਹੀਂ ਹੈ ਅਤੇ ਇਹਨਾਂ ਨੂੰ ਭਾਫ ਤੇ ਹੀ ਬਣਾਉਣਾ ਹੈ। ਤੇ ਦੋਸਤੋ, ਤੁਸੀਂ ਔਲਿਆਂ ਨੂੰ ਇੱਕ ਪਲੇਟ ਦੀ ਸਹਾਇਤਾ ਦੇ ਨਾਲ ਉੱਪਰੋਂ ਢੱਕ ਦੇਣਾ ਹੈ ਤਾਂ ਕਿ ਇਹ ਭਾਫ ਨਾਲ ਚੰਗੀ ਤਰ੍ਹਾਂ ਬਣ ਸਕਣ। ਦਸ ਤੋਂ ਪੰਦਰਾਂ ਮਿੰਟ ਬਾਅਦ ਦੋਸਤੋ, ਤੁਸੀਂ ਗੈਸ ਨੂੰ ਬੰਦ ਕਰ ਦੇਣਾ ਹੈ ਅਤੇ ਔਲਿਆਂ ਨੂੰ ਇੱਕ ਬਰਤਨ ਵਿੱਚ ਕੱਢ ਲੈਣਾ ਹੈ। ਹੁਣ ਦੋਸਤੋ, ਆਪਾਂ ਨੇ ਔਲਿਆਂ ਦੇ ਵਿੱਚੋਂ ਗਿੜਕਾਂ ਨੂੰ ਕੱਢ ਦੇਣਾ ਹੈ ਅਤੇ ਇਹਨਾਂ ਨੂੰ ਦਰੜ ਬਰੜਾ ਪੀਸ ਲੈਣਾ ਹੈ। ਜੇਕਰ ਤੁਸੀਂ ਚਾਹੋ ਤਾਂ ਔਲਿਆਂ ਨੂੰ ਮਿਕਸੀ ਵਿੱਚ ਵੀ ਪੀਸ ਸਕਦੇ ਹੋ ਜਾਂ ਫਿਰ ਘੋਟੇ ਦੀ ਸਹਾਇਤਾ ਨਾਲ ਇਹਨਾਂ ਦੇ ਪੀਸ ਛੋਟੇ ਕਰ ਸਕਦੇ ਹੋ। ਤਾਂ ਦੋਸਤੋ, ਇਸ ਤਰ੍ਹਾਂ ਤੁਸੀਂ ਇੱਕ ਔਲਿਆਂ ਦਾ ਪੇਸਟ ਤਿਆਰ ਕਰ ਲੈਣਾ ਹੈ। ਹੁਣ ਆਪਾਂ ਕੜਾਹੀ ਵਿੱਚ ਦੇਸੀ ਘਿਓ ਦੇ ਦੋ ਵੱਡੇ ਚਮਚ ਪਾਵਾਂਗੇ ਤੇ ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ। ਘਿਓ ਦੇ ਗਰਮ ਹੋਣ ਤੋਂ ਬਾਅਦ ਆਪਾਂ ਉਸ ਵਿੱਚ ਤਿਆਰ ਕੀਤਾ ਹੋਇਆ ਔਲਿਆਂ ਦਾ ਪੇਸਟ ਪਾ ਦੇਵਾਂਗੇ ਅਤੇ ਇਹਨਾਂ ਨੂੰ ਕੁਝ ਸਮੇਂ ਲਈ ਸੇਕ ਲਵਾਵਾਂਗੇ। ਦੋਸਤੋ, ਤੁਸੀਂ ਇਹਨਾਂ ਨੂੰ ਬਿਲਕੁਲ ਮੀਡੀਅਮ ਫਲੇਮ ਤੇ ਹੀ ਪਕਾਉਣਾ ਹੈ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਲਵਾਉਣਾ ਹੈ। ਤਿੰਨ ਤੋਂ ਚਾਰ ਮਿੰਟ ਬਾਅਦ ਆਪਾਂ ਕੜਾਹੀ ਵਿੱਚ ਗੁੜ ਪਾ ਦੇਵਾਂਗੇ ਅਤੇ ਗੁੜ ਨੂੰ ਚੰਗੀ ਤਰ੍ਹਾਂ ਔਲਿਆਂ ਦੇ ਵਿੱਚ ਮਿਕਸ ਕਰ ਦੇਵਾਂਗੇ। ਦੋਸਤੋ, ਦਸ ਤੋਂ ਪੰਦਰਾਂ ਮਿੰਟ ਤੱਕ ਆਪਾਂ ਨੇ ਇਹਨਾਂ ਨੂੰ ਸੇਕ ਲਵਾਉਣਾ ਹੈ ਅਤੇ ਇਸ ਦੌਰਾਨ ਤੁਸੀਂ ਧਿਆਨ ਦੇਣਾ ਹੈ ਕਿ ਆਪਣੇ ਮਿਕਸਚਰ ਨੂੰ ਤੁਸੀਂ ਹਿਲਾਉਂਦੇ ਰਹਿਣਾ ਹੈ ਤਾਂ ਕਿ ਇਹ ਥੱਲੇ ਨਾ ਲੱਗੇ। ਜਦ ਆਪਣੀ ਚਟਨੀ ਬਣ ਕੇ ਤਿਆਰ ਹੋ ਜਾਵੇ, ਭਾਵ ਕਿ ਜਦੋਂ ਔਲੇ ਤੇ ਗੁੜ ਚੰਗੀ ਤਰ੍ਹਾਂ ਇੱਕ ਦੂਜੇ ਵਿੱਚ ਮਿਕਸ ਹੋ ਜਾਣ, ਤੇ ਫਿਰ ਇਸ ਵਿੱਚ ਆਪਾਂ ਸੌਂਫ, ਮਗਜ ਤੇ ਇਲਾਇਚੀ ਦਾ ਪਾਊਡਰ ਪਾਵਾਂਗੇ ਤੇ ਇਹਨਾਂ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਸੇਕ ਲਵਾ ਲਵਾਂਗੇ।
ਤਾਂ ਇਸੇ ਦੇ ਨਾਲ ਹੀ ਆਪਣੀ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਦੋਸਤੋ, ਇਹ ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤਾਂ ਤੁਸੀਂ ਇਸ ਨੂੰ ਆਪਣੇ ਘਰੇ ਬਣਾ ਕੇ ਜ਼ਰੂਰ ਦੇਖਿਓ ਤੇ ਸਾਨੂੰ ਕਮੈਂਟਸ ਵਿੱਚ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਦੀ ਲੱਗੀ। I hope ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਦੋਸਤੋ, ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। Thank you.